ਮੁੜ ਜਾਣਾ ਅੱਗੇ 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 ਅੱਗੇ। ਆਇਓ ਆਇਓ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ। ਬਹਿਓ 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 ਸਾਰੇ ਬਹਿਓ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ। ਕਾਰਪੋਰੇਟ ਘਰਾਣਾ ਮੁਰਦਾਬਾਦ। ਕਿਸਾਨਾਂ ਦਾ ਅਤਿਆਚਾਰ ਬੰਦ ਕਰਾਓ।
ਗ੍ਰਿਫਤਾਰ ਕੀਤੇ ਗਏ ਆ ਕਿਸਾਨ। ਡਿਲੇਟ ਕਰ ਡਿਟੇਨ ਕਰਨ ਵਾਸਤੇ ਕਿਸਾਨ ਮਜ਼ਦੂਰ ਸੰਘਰਸ਼ ਯੂਨੀਅਨ ਵੱਲੋਂ ਬੱਸ ਸ਼ੁਰੂ ਕੀਤੀ ਗਈ ਆ। ਪੰਜਾਬ ਮੰਡੀ ਮੰਡੀ ਆਹ ਡਿਟੇਨ ਕੀਤੇ ਗਏ ਆ, ਜੋ ਕਿ ਘੁਮਾਣਾ ਤੋਂ ਜ਼ਮੀਨਾਂ ਵਾਲੇ ਚੱਕ ਕੇ ਲੈਂਦੇ ਗਏ ਆ। ਪਿੱਛੇ ਵਾ, ਪਿੱਛੇ ਵਾ, ਪਿੱਛੇ ਵਾ, ਉਹ ਪਿੱਛੇ ਵਾ, ਵਾਸਤੇ ਪਿੱਛੇ ਵਾ। ਡਕੋ ਡਕੋ ਡਕੋ। ਬੰਦ ਕਰੋ। ਬਣੋ ਬਣੋ ਟਾਇਰ ਬਣੋ। ਆ ਬੰਡੀ।
ਵੀਡੀਓ ਬਣਾ, ਵੀਡੀਓ।
ਆ ਬੰਡੀ ਬੰਡੀ ਆ ਬੋਲੋ।
ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਜੋ ਘੁਮਾਣ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚੋਂ ਉਹ ਪਰਿਵਾਰ ਜ਼ਮੀਨ ਬਚਾਉਂਦੀ ਆ, ਆਹ ਮਾਤਾਵਾਂ ਭੈਣਾਂ ਆਹ ਵੇਖੋ, ਅੱਸੀ ਅੱਸੀ ਸਾਲ ਦੀ ਉਮਰ ਆ, ਜਿਹੜੀਆਂ ਆਪਣੀ ਜ਼ਮੀਨ ਬਚਾਉਣ ਦੀ ਗੱਲ ਕਰ ਰਹੀਆਂ ਹੈਗੀਆਂ।
ਕਰਾਨਾ ਉਤੋਂ ਦੇ ਲੰਘਾਉਣ ਡਏ ਸੀ।
ਤੇ ਇਹਨਾਂ ਨੂੰ ਇੱਥੇ ਜਥੇਬੰਦਕ ਸਾਥੀ ਅਗਲੇ ਬੰਨੇ ਖਲੋਤੇ ਸੀਗੇ, ਸ਼ਾਂਤਮਈ ਵਿਰੋਧ ਕਰਕੇ, ਘਿਰਾਓ ਕਰਕੇ ਬੱਸ ਦੇ ਵਿੱਚੋਂ ਉਤਾਰ ਲਿਆ ਗਿਆ ਆ। ਆਹ ਹਾਲਾਤ ਆ ਜੋ ਅੱਜ ਲਗਾਤਾਰ ਗੁਰਦਾਸਪੁਰ ਦੇ ਵਿੱਚ ਵਾਪਰ ਰਹੇ ਆ ਤੇ ਆਹ ਤੁਹਾਨੂੰ ਜਿਹੜਾ ਇਹ ਪਾਣੀ ਪਿਲਾਇਆ ਜਾ ਰਿਹਾ ਆ ਤੇ ਕੋਈ ਹਾਰਟ ਦੀ ਮਰੀਜ਼ ਆ, ਕੋਈ ਸ਼ੂਗਰ ਦੀ ਮਰੀਜ਼ ਆ, ਤੇ ਉਹਨਾਂ ਨੂੰ ਜਬਰੀ ਜਿਹੜਾ ਬੱਸਾਂ ਦੇ ਵਿੱਚ ਲੱਦ ਕੇ ਮਾਸਟਰ ਗੁਰਜੀਤ ਸਿੰਘ ਦੀ ਅਗਵਾਈ ਦੇ ਵਿੱਚ ਲੱਦ ਕੇ
ਕੋਈ ਨੀ ਪਾਣੀ ਮਰਦੀ ਨਹੀਂ ਮੈਂ ਪਾਣੀ।
ਆ ਉਹਨਾਂ ਨੂੰ ਬੱਸ ਤੋਂ ਉਤਾਰ ਲਿਆ ਗਿਆ ਹੈ ਸ਼ਾਂਤਮਈ ਤਰੀਕੇ ਦੇ ਨਾਲ।